ਪ੍ਰੀਤ, ਲੱਗ ਗਿਆ ਝਾੜੂ?
ਹਾਂਜੀ ਦੀਦੀ, ਲਾ ਰਹੀ ਸੀ।
ਅੱਛਾ, ਏਦਾਂ ਕਰ, ਝਾੜੂ ਲਾਉਣ ਤੋਂ ਬਾਅਦ ਨਾ ਤੂੰ ਪੋਚਾ ਵੀ ਲਾ ਦੀ।
ਦੀਦੀ, ਹੁਣ ਤਾਂ ਮੈਂ ਰਸੋਈ ਦਾ ਸਾਰਾ ਕੰਮ ਨਿਬੇੜ ਕੇ ਹਟੀ ਹਾਂ, ਫਿਰ ਤੁਸੀਂ ਕਹਿੰਦੇ ਪੋਚਾ ਵੀ ਲਾ ਦੂੰ।
ਤੈਨੂੰ ਪਤਾ ਤੇਰੇ ਆਉਣ ਤੋਂ ਪਹਿਲਾਂ ਘਰ ਦਾ ਸਾਰਾ ਕੰਮ ਮੈਂ ਹੀ ਕਰਦੀ ਸੀ। ਤੇਰੇ ਵਿਆਹ ਨੂੰ ਤਾਂ ਹਜੇ ਛੇ ਮਹੀਨੇ ਹੋਏ ਨੇ ਤੇ ਤੂੰ ਹੁਣੇ ਥੱਕ ਗਈ ਐ। ਨਾਲ ਨਾ ਮੇਰੀ ਸਹੇਲੀ ਦਾ ਫੋਨ ਆ ਰਿਹਾ ਸੀ, ਮੈਨੂੰ ਕੋਈ ਜ਼ਰੂਰੀ ਗੱਲ ਕਰਨੀ ਐ।
ਦੀਦੀ, ਗੱਲ ਕਰਨ ਦਾ ਸਾਰਾ ਦਿਨ ਪਿਆ ਹੈ। ਬਾਅਦ ਚ ਕਰ ਲਿਓ, ਪਹਿਲਾਂ ਮੇਰੇ ਨਾਲ ਕੰਮ ਨਿਬੜਿਆ ਦਿਓ ਤੁਸੀਂ ਘਰ ਦਾ ਸਾਰਾ।
ਕਿਸੇ ਨੇ ਸੱਚ ਹੀ ਕਿਹਾ, ਦੇਵਰਾਣੀ ਕਿੱਥੇ ਭੈਣਾਂ ਬਣਦੀਆਂ ਨੇ। ਮੈਂ ਤੈਨੂੰ ਆਪਣੀ ਛੋਟੀ ਭੈਣ ਮੰਨਦੀ ਸੀ।
ਦੀਦੀ, ਤੁਸੀਂ ਤਾਂ ਗੁੱਸਾ ਕਰ ਗਏ, ਕੋਈ ਗੱਲ ਨਹੀਂ, ਮੈਂ ਪੋਚਾ ਵੀ ਲਾ ਦੂੰ।
ਚੱਲ ਠੀਕ ਹੈ, ਲਾ ਦੀ ਪੋਚਾ।
ਦੀਦੀ ਵੀ ਨਾ ਬਹੁਤ ਚਲਾਕ ਬਣਦੇ ਨੇ, ਮੈਥੋਂ ਨਾ ਪਿਆਰ ਪਿਆਰ ਚ ਸਾਰਾ ਕੰਮ ਕਰਾ ਲੈਂਦੇ ਨੇ, ਆਪ ਜਮਾ ਨਹੀਂ ਕਰਕੇ ਰਾਜੀ ਹੈਗੇ। ਬਸ ਐ ਹੁੰਦਾ ਫੋਨ ਤੇ ਗੱਲਾਂ ਮਾਰੀ ਜਾਵਾਂ। ਹੂੰ। ਐਵੇਂ ਨਹੀਂ ਸੋਚਦੇ ਹੈਗੇ ਦੀਦੀ ਤਾਂ ਵੀ ਮੈਂ ਵੀ ਤਾਂ ਥੱਕ ਜਾਂਦੀ ਹਾਂ ਸਾਰਾ ਦਿਨ ਕੰਮ ਕਰ ਕਰਕੇ, ਮੇਰੇ ਤਾਂ ਆਪ ਲੱਕ 'ਚ ਦਰਦ ਹੋ ਰਿਹਾ, ਤਿੰਨ ਚਾਰ ਦਿਨ ਹੋ ਗਏ।
ਹੈਲੋ, ਹਾਂ ਸੰਦੀਪ, ਕੀ ਹਾਲ ਹੈ ਤੇਰਾ? ਮੈਂ ਵੀ ਵਧੀਆ। ਲੈ ਤੂੰ ਤਾਂ ਮੇਰੀ ਜ਼ਿੰਦਗੀ 'ਚ ਨਜ਼ਾਰੇ ਲਿਆ ਰੱਖੇ ਨੇ। ਲੈ ਜਿਵੇਂ ਤੂੰ ਮੈਨੂੰ ਕਿਹਾ ਸੀ ਨਾ ਕਿ ਆਪਦੀ ਦੇਵਰਾਣੀ ਨੂੰ ਭੈਣ ਕਹਿ ਕਹਿ ਕੇ ਘਰ ਦਾ ਸਾਰਾ ਕੰਮ ਕਰਾਈ ਜਾ, ਮੈਂ ਉਵੇਂ ਹੀ ਕਰਾ ਰਹੀ ਹਾਂ। ਮੈਨੂੰ ਕੰਮ ਕਰਨ ਦੀ ਕੀ ਲੋੜ ਹੈ? ਮੈਂ ਤਾਂ ਕਹਿ ਦੇਣੀ ਆ ਕਿ ਪ੍ਰੀਤ ਚਾਹ ਲੈ ਕੇ ਆ, ਪ੍ਰੀਤ ਪਾਣੀ ਲੈ ਕੇ ਆ। ਹੋਰ ਇਹ ਤਾਂ ਵਿਚਾਰੀ ਹੈ, ਇਹਨੂੰ ਨਹੀਂ ਸਮਝ ਆਉਂਦਾ ਕਿ ਮੇਰੀ ਜਠਾਣੀ ਕਿੰਨੀ ਚਲਾਕ ਹੈ। ਹਾਂ ਹਾਂ, ਨਾਲੇ ਤੇਰੇ ਸਾਹਮਣੇ ਮੇਰੇ ਵਿਆਹ ਨੂੰ ਇੰਨਾ ਟਾਈਮ ਹੋ ਗਿਆ, ਘਰ ਦਾ ਸਾਰਾ ਕੰਮ ਤਾਂ ਮੈਂ ਹੀ ਕਰਦੀ ਰਹੀ ਹਾਂ, ਮੈਨੂੰ ਵੀ ਰੈਸਟ ਚਾਹੀਦਾ ਹੈ। ਹਾਂ, ਦੇਖੀ ਜਾ ਤੂੰ, ਐਵੇਂ ਹੀ ਕੰਮ ਕਰਾਈ ਜਾਵਾਂਗੀ ਇਹਦੇ ਤੋਂ ਭੈਣ ਕਹਿ ਕਹਿ ਕੇ। ਹਾਂ, ਕਹਿ ਰਹੀ ਸੀ ਮੈਨੂੰ, ਕਹਿੰਦੀ ਮੇਰੇ ਤਾਂ ਲੱਕ 'ਚ ਦਰਦ ਹੁੰਦਾ ਹੈ। ਮੈਂ ਕੋਈ ਨਾ, ਬਾਅਦ 'ਚ ਕਰੀ ਜਾਈਂ ਤੂੰ ਰੈਸਟ। ਹਾਂ ਹਾਂ, ਮੈਂ ਦੇਖਾਂ ਤੇ ਸਹੀ ਕੀ ਕਰੀ ਜਾਂਦੀ ਹੈ। ਹਾਂ, ਤੈਨੂੰ ਮੈਂ ਬਾਅਦ 'ਚ ਫੋਨ ਕਰਾਂਗੀ, ਫਿਰ ਤੈਨੂੰ ਦੱਸਾਂਗੀ ਸਾਰੀਆਂ ਘਰ ਦੀਆਂ ਗੱਲਾਂ। ਹਾਂ ਹਾਂ ਹਾਂ, ਸਭ ਵਧੀਆ। ਚਲ ਮੈਂ ਤੈਨੂੰ ਕਰਦੀ ਹਾਂ ਬਾਅਦ 'ਚ ਫੋਨ, ਠੀਕ ਹੈ? ਚਲ ਠੀਕ ਹੈ, ਓਕੇ।
ਓਹੋ, ਅੱਜ ਤਾਂ ਸਾਰਾ ਦਿਨ ਕੰਮ ਕਰ ਕਰਕੇ ਥੱਕ ਗਏ। ਪੰਜ ਮਿੰਟ ਰੈਸਟ ਕਰਦੀ ਹਾਂ, ਨਾਲੇ ਮੇਰੇ ਲੱਕ ਨੂੰ ਦਮ ਮਿਲ ਜੂਗਾ। ਅੱਛਾ ਜੀ।
ਰਮਨ, ਰਮਨ,
ਹਾਏ, ਇਹ ਤਾਂ ਮੈਨੂੰ ਪੰਕਜ ਦੀ ਆਵਾਜ਼ ਲੱਗ ਰਹੀ ਹੈ। ਮੈਨੂੰ ਸੁੱਤੀ ਪਈ ਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ। ਮੈਂ ਦੇਖਾ ਫੋਨ ਤੇ, ਹਾਏ, ਦੁਪਹਿਰ ਦੇ ਦੋ ਵੱਜ ਗਏ ਨੇ, ਇਹਨਾਂ ਦੀ ਤਾਂ ਰੋਟੀ ਦਾ ਟਾਈਮ ਹੋ ਰਿਹਾ ਹੈ। ਮੈਂ ਏਦਾਂ ਕਰਦੀ ਹਾਂ, ਸਿਰ ਤੇ ਦੁਪੱਟਾ ਬੰਨ ਲੈਂਦੀ ਹਾਂ ਤੇ ਇਹਨਾਂ ਨੂੰ ਕਹਾਂਗੀ ਮੇਰੇ ਸਿਰ 'ਚ ਦਰਦ ਬਹੁਤ ਹੋ ਰਿਹਾ ਹੈ। ਹਾਏ, ਆ ਨਾ ਜਾਣ ਕਿੱਥੇ। ਹਾਂਜੀ ਪੰਕਜ।
ਕੀ ਹੋਇਆ ਰਮਨ, ਸਿਰ ਕਿਉਂ ਬੰਨੀ ਬੈਠੀ ਐ?
ਜੀ, ਮੇਰੇ ਤਾਂ ਨਾ ਸਿਰ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ। ਤੁਹਾਨੂੰ ਪਤਾ ਤਾਂ ਹੈ ਮੈਂ ਘਰ ਦਾ ਸਾਰਾ ਕੰਮ ਕਰਦੀ ਹਾਂ। ਪ੍ਰੀਤ ਵਿਚਾਰੀ ਨੂੰ ਤਾਂ ਮੈਂ ਕਹਿੰਦੀ ਨਹੀਂ, ਤੁਹਾਨੂੰ ਪਤਾ ਹੈ ਛੋਟੀ ਹੈ। ਮੈਨੂੰ ਇਹ ਹੁੰਦਾ ਜਿੰਨਾ ਚਿਰ ਉਹਨੇ ਐਸ਼ ਕਰਨੀ ਮੇਰੇ ਸਿਰ ਤੇ ਕਰ ਲੇ। ਸਾਰਾ ਦਿਨ ਘਰ ਦਾ ਕੰਮ ਕਰ ਕਰਕੇ ਮੈਂ ਤਾਂ ਥੱਕ ਜਾਂਦੀ ਹਾਂ। ਤੁਸੀਂ ਬੈਠੋ, ਮੈਂ ਏਦਾਂ ਕਰਦੀ ਹਾਂ, ਤੁਹਾਡੇ ਲਈ ਰੋਟੀ ਬਣਾ ਕੇ ਲੈ ਕੇ ਆਉਂਦੀ ਹਾਂ।
ਨਾ ਰਮਨ, ਤੂੰ ਰੈਸਟ ਕਰ, ਕੋਈ ਗੱਲ ਨਹੀਂ, ਮੈਂ ਪ੍ਰੀਤ ਨੂੰ ਕਹਿ ਦਿੰਦਾ।
ਨਾ ਨਾ, ਉਹ ਵਿਚਾਰੀ ਆਰਾਮ ਕਰਦੀ ਹੋਣੀ ਆ, ਉਹਨੂੰ ਵੀ ਕਰ ਲੈਣ ਦਿਓ ਥੋੜਾ ਟਾਈਮ ਆਰਾਮ।
ਰਮਨ, ਤੂੰ ਪ੍ਰੀਤ ਬਾਰੇ ਕਿੰਨਾ ਸੋਚਦੀ ਐ, ਤੂੰ ਟੈਨਸ਼ਨ ਨਾ ਲਿਆ ਕਰ। ਤੂੰ ਸਾਰਾ ਦਿਨ ਪ੍ਰੀਤ ਬਾਰੇ ਸੋਚਦੀ ਰਹਿੰਦੀ ਐ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਰੋਟੀ ਹੈ ਨਾ, ਮੈਂ ਕਹਿ ਦੇਣਾ ਰੋਟੀ ਵਾਸਤੇ ਉਹਨੂੰ।
ਚੱਲ ਕੋਈ ਗੱਲ ਨਹੀਂ, ਕਹਿ ਦਿਓ ਰੋਟੀ ਬਾਰੇ।
ਹਾਂ।
ਦੀਦੀ ਦਾ ਤਾਂ ਐ ਸੁੱਖ ਵੀ ਨਹੀਂ ਹੈਗਾ ਵੀ ਬੱਚੇ ਸੰਭਾਲ ਲੈ। ਚਲੋ ਬੱਚੇ ਤਾਂ ਸਭ ਦੇ ਸਾਂਝੇ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ।
ਭਾਬੀ।
ਹਾਂਜੀ ਵੀਰੇ। ਹਾਂਜੀ ਵੀਰੇ।
ਭਾਬੀ, ਰਮਨ ਦਾ ਨਾ ਸਿਰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ, ਮੈਂ ਰੋਟੀ ਬਣਾ ਦਿਓ।
ਹੂੰ ਕੋਈ ਗੱਲ ਨਹੀਂ ਵੀਰੇ, ਬਣਾ ਦੂੰਗੀ।
ਠੀਕ।
ਦੀਦੀ ਥੋੜਾ ਟਾਈਮ ਪਹਿਲਾਂ ਤਾਂ ਆਪਣੀ ਸਹੇਲੀ ਨਾਲ ਗੱਲਾਂ ਕਰਦੇ ਸੀ, ਹੁਣ ਉਹਨਾਂ ਦਾ ਸਿਰ ਦਰਦ ਵੀ ਹੋਣ ਲੱਗ ਗਿਆ। ਏਦਾਂ ਨਹੀਂ ਸਰਨਾ ਪ੍ਰੀਤ ਤੇਰਾ, ਕੁਛ ਤਾਂ ਕੁਛ ਕਰਨਾ ਹੀ ਪੈਣਾ। ਚਲੋ ਵੀਰੇ ਦੀ ਰੋਟੀ ਤਾਂ ਬਣ ਗਈ, ਹੁਣ ਇਹਨਾਂ ਨੂੰ ਫੋਨ ਕਰਦੇ, ਮੇਰੇ ਤਾਂ ਲੱਕ 'ਚ ਬਹੁਤ ਦਰਦ ਹੋ ਰਿਹਾ। ਆਂਦੇ ਆਂਦੇ ਦਵਾਈ ਲੈ ਆਣਗੇ। ਥੱਕ ਗਈ ਸਾਰਾ ਦਿਨ ਕੰਮ ਕਰਦੀ। ਹੈਲੋ।
ਹਾਂ ਪ੍ਰੀਤ।
ਤੁਸੀਂ ਕਦ ਤੱਕ ਆਓਗੇ ਘਰ?
ਕੀ ਹੋ ਗਿਆ?
ਮੇਰਾ ਲੱਕ ਬਹੁਤ ਦਰਦ ਕਰ ਰਿਹਾ, ਆਂਦੇ ਹੋਏ ਦਵਾਈ ਲੈ ਆਇਓ।
ਹਾਂ, ਕੋਈ ਗੱਲ ਨਹੀਂ, ਮੈਂ ਲੈ ਆਊਂਗਾ।
ਠੀਕ ਹੈ, ਆ ਜਾਓ।
ਮੰਮੀ, ਤੁਸੀਂ ਕਿੱਥੇ ਗਏ ਸੀ ਅੱਜ? ਸਵੇਰੇ ਦਿਖੇ ਨਹੀਂ।
ਪੰਕਜ, ਮੈਂ ਤੇਰੀ ਮਾਸੀ ਦੇ ਘਰ ਗਈ ਸੀਗੀ।
ਅੱਛਾ।
ਪੰਕਜ।
ਹਾਂਜੀ ਮੰਮੀ।
ਕਿੱਥੇ ਗਈਆਂ ਨੇ ਦੋਵੇਂ?
ਮੈਨੂੰ ਐਂ ਲੱਗਦਾ ਦੋਨੋਂ ਸੁੱਤੀਆਂ ਪਈਆਂ ਹੋਣੀਆਂ।
ਟਾਈਮ ਦੇਖੀ ਕਿੰਨਾ ਹੋਇਆ? ਇਹ ਕੋਈ ਟਾਈਮ ਹੈ ਸੌਣ ਦਾ ਉਹਨਾਂ ਦਾ?
ਪੰਜ ਵੱਜ ਗਏ ਮੰਮੀ।
ਇਸ ਟਾਈਮ ਤੱਕ ਤਾਂ ਸ਼ਾਮ ਦੀ ਰੋਟੀ ਦੀ ਤਿਆਰੀ ਹੋ ਜਾਂਦੀ ਹੈ।
ਮੰਮੀ ਮੱਥਾ ਟੇਕਦਾ।
ਜਿਉਂਦਾ ਰਹਿ ਮੇਰਾ ਪੁੱਤਰ। ਪੁੱਤਰ, ਇਹ ਕੀ ਲੈ ਕੇ ਆਇਆ?
ਮੰਮੀ, ਦਵਾਈ ਲੈਂਦੇ ਪ੍ਰੀਤ ਵਾਸਤੇ, ਉਹਦੇ ਲੱਕ 'ਚ ਦਰਦ ਹੋ ਰਿਹਾ ਹੈ।
ਲੱਕ ਤਾਂ ਉਹਦੇ ਦਰਦ ਹੋਣਾ ਹੀ ਹੈ, ਸਾਰਾ ਦਿਨ ਵਿਚਾਰੀ ਇਕੱਲੀ ਕੰਮ ਕਰਦੀ ਰਹਿੰਦੀ ਹੈ। ਵੈਸੇ ਵੀ ਦੋ ਤਿੰਨ ਦਿਨਾਂ ਤੋਂ ਕਹਿ ਰਹੀ ਸੀ ਮੇਰੇ ਲੱਕ 'ਚ ਦਰਦ ਹੈ। ਚਲੋ, ਉਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ ਕਿੰਨਾ ਟਾਈਮ ਹੋਇਆ ਪਿਆ। ਚਲੋ ਤੁਸੀਂ ਆ ਜਾਓ, ਮੈਂ ਤੁਹਾਡੇ ਵਾਸਤੇ ਚਾਹ ਬਣਾਉਣੀ ਆ। ਪੰਕਜ, ਤੂੰ ਵੀ ਆ ਜਾ ਪੁੱਤਰ।
ਕੋਈ ਨਹੀਂ ਮੰਮੀ, ਚੱਲੋ ਤੁਸੀਂ, ਮੈਂ ਆ ਰਿਹਾ। ਯਾਰ ਮੈਨੂੰ ਸਮਝ ਨਹੀਂ ਆ ਰਹੀ, ਰਮਨ ਕਹਿੰਦੀ ਸਾਰਾ ਦਿਨ ਕੰਮ ਮੈਂ ਕਰਦੀ ਆ, ਮੰਮੀ ਕਹਿੰਦੀ ਹੈ ਪ੍ਰੀਤ ਕੰਮ ਕਰਦੀ ਐ, ਤੇ ਘਰ 'ਚ ਚੱਲ ਕੀ ਰਿਹਾ ਯਾਰ, ਉਹ ਸਮਝ ਨਹੀਂ ਆ ਰਿਹਾ। ਚੱਲ ਕੋਈ ਨਹੀਂ, ਕਰਦਾ ਗੱਲ ਮੰਮੀ ਨਾਲ ਮੈਂ।
ਪ੍ਰੀਤ, ਹੁਣ ਤੂੰ ਠੀਕ ਹੈ?
ਹੂੰ।
ਜੇ ਤੂੰ ਨਹੀਂ ਠੀਕ ਸੀ ਫਿਰ ਇੱਕ ਕੰਮ ਨਾ ਕਰਦੀ ਅੱਜ, ਭਾਬੀ ਨੂੰ ਕਹਿ ਦਿੰਦੀ।
ਯਾਰ ਮੈਂ ਦੀਦੀ ਨੂੰ ਕਹਿ ਨਹੀਂ ਸਕਦੀ, ਉਹ ਨਾ ਬਹੁਤ ਗੁੱਸਾ ਕਰਦੇ ਨੇ। ਫਿਰ ਉਹ ਕਹਿੰਦੇ ਨੇ ਮੈਂ ਤੈਨੂੰ ਛੋਟੀ ਭੈਣ ਸਮਝਿਆ, ਤੂੰ ਕੰਮ ਹੀ ਨਹੀਂ ਕਰਦੀ ਹੈਗੀ, ਮੈਨੂੰ ਕਹਿੰਦੇ ਨੇ। ਜੇ ਮੈਂ ਉਹਨਾਂ ਨੂੰ ਕੰਮ ਨੂੰ ਕਹਿੰਦੀ ਫਿਰ ਬਹੁਤ ਗੁੱਸਾ ਕਰਦੇ ਨੇ।
ਪ੍ਰੀਤ, ਵੈਸੇ ਇਹ ਗੱਲ ਤਾਂ ਗਲਤ ਹੈ ਭਾਬੀ ਦੀ।
ਹੂੰ।
ਵੈਸੇ ਤੁਹਾਨੂੰ ਦੋਨਾਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ ਹੈ।
ਹੂੰ।
ਤੇ ਮੈਂ ਭ- ਇਹ ਗੱਲ ਭਾਬੀ ਬਾਰੇ ਨਹੀਂ ਕਹਿ ਰਿਹਾ ਹੈਗਾ, ਤੇ ਪਰ ਉਹ ਹੈ ਵੀ ਦੁਨੀਆ ਬਹੁਤ ਚਲਾਕ ਹੈ ਅੱਜ ਕੱਲ੍ਹ। ਜਦੋਂ ਆਪਣਾ ਨੂੰ ਮਤਲਬ ਹੁੰਦਾ ਉਹ ਤਾਂ ਮਿੱਠੇ ਬਣ ਜਾਂਦੇ ਨੇ, ਜਦੋਂ ਆਪਾਂ ਨੂੰ ਕੋਈ ਕੰਮ ਲੈਣਾ ਹੁੰਦਾ ਆਪਾਂ ਨੇ, ਫਿਰ ਉਦੋਂ ਪਾਸਾ ਵੱਟ ਲੈਂਦੇ ਨੇ।
ਹੂੰ।
ਪ੍ਰੀਤ, ਇਹ ਤਾਂ ਤੇਰੇ ਭੋਲੇਪਨ ਦਾ ਫਾਇਦਾ ਚੱਕ ਰਹੇ ਨੇ।
ਹਾਂ, ਗੱਲ ਤਾਂ ਤੁਹਾਡੀ ਵੈਸੇ ਸਹੀ ਹੈ। ਫਿਰ ਹੁਣ ਕਰਾਂ ਤਾਂ ਕੀ ਕਰਾਂ ਮੈਂ, ਤੁਸੀਂ ਦੱਸੋ, ਮੈਂ ਤਾਂ ਫਸ ਗਈ ਵਿਚਾਲੇ।
ਚੱਲ ਪ੍ਰੀਤ, ਤੂੰ ਟੈਨਸ਼ਨ ਨਾ ਲੈ, ਮੈਨੂੰ ਵੀਰੇ ਨਾਲ ਗੱਲ ਕਰਨੀ ਪਊਗੀ ਹੁਣ।
ਨਾ ਨਾ, ਤੁਸੀਂ ਗੱਲ ਨਾ ਕਰੋ, ਘਰ 'ਚ ਲੜਾਈ ਹੋ ਜੂ।
ਉਹ ਅਹ, ਤੂੰ ਪਾਗਲ ਹੈ ਯਾਰ, ਮੈਂ ਤਰੀਕੇ ਨਾਲ ਗੱਲ ਕਰੂੰਗਾ ਨਾ ਵੀਰੇ ਨਾਲ।
ਆਪਾਂ ਨੂੰ ਤਾਂ ਲੜਾਈ ਤੋਂ ਡਰ ਲੱਗਦਾ, ਫਰਕ ਪੈ ਜਾਂਦਾ ਆਪਸ 'ਚ।
ਨਹੀਂ ਨਹੀਂ, ਤੂੰ ਇਹ ਗੱਲ ਦੀ ਟੈਨਸ਼ਨ ਨਾ, ਟਿਕਾਈ ਨਾਲ ਗੱਲ ਕਰਾਂਗੇ।
ਰਮਨ, ਪ੍ਰੀਤ, ਚਾਹ ਪੀ ਲੋ ਥੱਲੇ ਆ ਕੇ। ਇਹਨਾਂ ਤੋਂ ਟਾਈਮ ਨਹੀਂ ਹੁੰਦਾ ਵੀ ਬਣੀ ਬਣਾਈ ਆ ਕੇ ਚਾਹ ਪੀ ਲੈਣ।
ਵੀਰੇ, ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਹਾਂ ਦੱਸ।
ਇਹ ਕੰਮ ਨੂੰ ਲੈ ਕੇ ਪਰੇਸ਼ਾਨ ਨੇ, ਸ਼ਾਇਦ ਉਸ ਬਾਰੇ ਗੱਲ ਕਰ ਰਹੇ ਨੇ।
ਕੰਮ ਨੂੰ ਲੈ ਕੇ ਕੱਲ ਤਾਂ ਇਹਦੇ ਨਾਲ ਮੇਰੀ ਗੱਲ ਹੋਈ ਹੈ, ਇਹ ਤਾਂ ਕਹਿੰਦਾ ਮੇਰਾ ਬਹੁਤ ਵਧੀਆ ਕੰਮ ਚੱਲ ਰਿਹਾ।
ਯਾਰ ਮੈਨੂੰ ਤਾਂ ਸਮਝ ਨਹੀਂ ਆ ਰਹੀ ਘਰ 'ਚ ਚੱਲ ਕੀ ਰਿਹਾ ਇਹ।
ਮੰਮੀ, ਹਲੇ ਛੋਟਾ ਵਿਆਹ ਹੋਏ ਛੇ ਮਹੀਨੇ ਨਹੀਂ ਹੋਏ, ਤੁਸੀਂ ਤਾਂ ਛੋਟੇ ਦੇ ਘਰ ਦੀ ਤਾਰੀਫ ਕਰਨ ਲੱਗੇ।
ਪੰਕਜ, ਮੇਰੇ ਲਈ ਦੋਨੋਂ ਬਰਾਬਰ ਨੇ।
ਬਰਾਬਰ? ਮੰਮੀ, ਜੇ ਦੋਨੋਂ ਬਰਾਬਰ ਸਮਝਦੇ ਨਾ, ਤਾਂ ਇਹ ਨਾ ਕਹਿੰਦੇ ਕਿ ਪ੍ਰੀਤ ਸਾਰਾ ਦਿਨ ਕੰਮ ਕਰਦੀ ਹੈ, ਰਮਨ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਹੈ। ਉਹਦਾ ਗੁਣਗਾਨ ਕੋਈ ਨਹੀਂ ਗਾਉਂਦਾ।
ਨਹੀਂ ਵੀਰੇ, ਇਹ ਗੱਲ ਗਲਤ ਹੈ ਵੈਸੇ ਤੁਹਾਡੇ ਵਾਸਤੇ।
ਅੱਛਾ, ਹੁਣ ਤੂੰ ਵੀ ਮੇਰੇ ਅੱਗੇ ਬੋਲਣ ਲੱਗ ਗਿਆ।
ਕਹਿੰਦੀ ਰਮਨ ਕੰਮ ਨਹੀਂ ਕਰਦੀ। ਰਮਨ ਕੰਮ ਕਰਦੀ ਸੀ, ਪਰ ਜਦੋਂ ਦਾ ਪ੍ਰੀਤ ਦਾ ਵਿਆਹ ਹੋਇਆ ਨਾ, ਉਦੋਂ ਦਾ ਆਨੇ ਬਾਨੇ, ਕਦੇ ਸਿਰ ਦਰਦ ਹੈ, ਕਦੇ ਪੇਟ ਦਰਦ ਹੈ, ਬਹਾਨੇ ਲਾ ਕੇ ਸੁੱਤੀ ਰਹਿੰਦੀ ਹੈ। ਉਸ ਤੋਂ ਬਾਅਦ ਸਾਰਾ ਦਿਨ ਆਪਣੇ ਸਹੇਲੀਆਂ ਨਾਲ ਗੱਲਾਂ ਮਾਰਦੀ ਹੈ।
ਮੰਮੀ, ਇੰਨਾ ਕੁਛ ਆਪਣੇ ਘਰ 'ਚ ਹੋ ਗਿਆ, ਤੁਸੀਂ ਪਹਿਲੇ ਕੋਲ ਦੱਸਿਆ?
ਪੁੱਤਰ, ਦੱਸ ਤਾਂ ਮੈਂ ਪਹਿਲਾਂ ਵੀ ਦਿੰਦੀ, ਪਰ ਮੈਨੂੰ ਪ੍ਰੀਤ ਹਰ ਵੇਲੇ ਮਨਾ ਕਰ ਦਿੰਦੀ ਸੀ ਕਿ ਜੇ ਤੁਸੀਂ ਵੀਰ ਜੀ ਨਾਲ ਗੱਲ ਕੀਤੀ ਤਾਂ ਆਪਣੇ ਘਰੇ ਲੜਾਈ ਹੋ ਜਾਏਗੀ।
ਵੀਰੇ, ਮੈਂ ਇਸੇ ਗੱਲ ਤੋਂ ਡਰਦੀ ਸੀ ਵੀ ਘਰ 'ਚ ਲੜਾਈ ਨਾ ਹੋ ਜਾਏ, ਮੈਂ ਤਾਂ ਕਰਕੇ ਮੰਮੀ ਨੂੰ ਮਨਾ ਕਰਦੀ ਸੀ ਵੀ ਕੋਈ ਗੱਲ ਨਾ ਛੇੜੋ।
ਰਮਨ, ਮੈਂ ਇਹ ਕੀ ਸੁਣ ਰਿਹਾ?
ਕਿਉਂ, ਕੀ ਹੋ ਗਿਆ?
ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੇਰੀ ਮੰਮੀ ਨੇ ਸਾਰਾ ਕੁਝ ਦੱਸਤਾ ਕਿ ਤੇਰੇ ਘਰੇ ਕੀ ਚੱਲ ਰਿਹਾ ਹੈ। ਤੂੰ ਕਿਉਂ ਬਹਾਨੇ ਮਾਰਦੇ ਕੰਮ ਕਰਨ ਦੇ? ਰਮਨ, ਤੂੰ ਘਰ 'ਚ ਵੱਡੀ ਸੀ, ਤੈਨੂੰ ਪ੍ਰੀਤ ਨੂੰ ਸਮਝਾਉਣਾ ਚਾਹੀਦਾ ਸੀ ਵੀ ਘਰ ਕਿਵੇਂ ਸੰਭਾਲਣਾ ਹੈ। ਤੂੰ ਤਾਂ ਆਪ ਤਾਨੇ ਮਾਨੇ ਮਾਰ ਕੇ ਕੰਮ ਚੋਰ ਬਣੀ ਫਿਰਦੀ ਹੈ। ਜੇ ਦਰਾਣੀ ਜਠਾਣੀ ਚਾਹਣ ਨਾ, ਘਰ ਨੂੰ ਸਵਰਗ ਬਣਾ ਸਕਦੀਆਂ ਨੇ। ਤੂੰ ਤਾਂ ਰੱਬ ਅੱਗੇ ਸ਼ੁਕਰ ਕਰਿਆ ਕਰ ਕਿ ਤੈਨੂੰ ਬਹੁਤ ਦੇਵਰਾਣੀ ਮਿਲੀ ਹੈ।
ਨਹੀਂ ਵੀਰੇ, ਪ੍ਰੀਤ ਨੇ ਤਾਂ ਭਾਬੀ ਨੂੰ ਕਦੇ ਆਪਣੀ ਜਠਾਣੀ ਸਮਝਿਆ ਹੀ ਨਹੀਂ ਹੈਗਾ, ਉਹਨੇ ਤਾਂ ਹਮੇਸ਼ਾ ਆਪਣੀ ਵੱਡੀ ਭੈਣ ਸਮਝਿਆ ਉਹਨੂੰ।
ਪਰ ਰਮਨ ਨੂੰ ਵੀ ਚਾਹੀਦਾ ਸੀ ਕਿ ਪ੍ਰੀਤ ਨੂੰ ਆਪਣੀ ਛੋਟੀ ਭੈਣ ਸਮਝੇ।
ਬਸ ਕਰੋ ਹੁਣ ਤੁਸੀਂ ਸਾਰੇ, ਤੁਸੀਂ ਤਾਂ ਦੀਦੀ ਦੇ ਪਿੱਛੇ ਹੀ ਪੈ ਗਏ।
ਤੁਸੀਂ ਮੈਨੂੰ ਸਾਰੇ ਮਾਫ ਕਰ ਦਿਓ, ਮੈਂ ਤਾਂ ਆਪਣੀ ਸਹੇਲੀ ਦੀ ਗੱਲਾਂ ਵਿੱਚ ਆ ਕੇ ਆਪਣਾ ਘਰ ਖਰਾਬ ਕਰ ਲੱਗੀ ਸੀ।
ਰਮਨ, ਤੇਰਾ ਖੁਦ ਦਾ ਦਿਮਾਗ ਨਹੀਂ ਸੀ?
ਬਸ ਕਰੋ ਵੀਰੇ ਹੁਣ, ਦੀਦੀ ਮਾਫੀ ਮੰਗ ਤਾਂ ਰਹੇ ਨੇ ਸਾਰਿਆਂ ਤੋਂ।
ਪ੍ਰੀਤ, ਤੂੰ ਮੈਨੂੰ ਮਾਫ ਕਰ ਦੇ, ਮੈਂ ਤੇਰੀ ਬਹੁਤ ਵੱਡੀ ਗੁਨਹਗਾਰ ਹਾਂ।
ਦੀਦੀ, ਕੋਈ ਗੱਲ ਨਹੀਂ, ਤੁਸੀਂ ਮੇਰੇ ਤੋਂ ਵੱਡੇ ਹੋ, ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ।
ਮੰਮੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਰਮਨ, ਚੱਲ ਕੋਈ ਗੱਲ ਨਹੀਂ ਪੁੱਤਰ, ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਮੈਨੂੰ ਬਹੁਤ ਚੰਗਾ ਲੱਗਿਆ। ਹੁਣ ਤਾਂ ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਚਾਰੇ ਹੱਸਦੇ ਖੇਡਦੇ ਰਹੋ। ਤੁਸੀਂ ਦੋਵੇਂ ਮੇਰੀਆਂ ਧੀਆਂ ਵਰਗੀਆਂ ਹੋ। ਮੇਰੀ ਕਿਹੜਾ ਕੋਈ ਧੀ ਹੈ? ਮੇਰੀਆਂ ਤੁਸੀਂ ਦੋਵੇਂ ਧੀਆਂ ਹੋ। ਰਲ ਮਿਲ ਕੇ ਰਹੋ, ਹੱਸਦੀਆਂ ਖੇਡਦੀਆਂ ਰਹੋ। ਮੈਨੂੰ ਲੱਗਦਾ ਆਪਣੇ ਇਹਨਾਂ ਗੱਲਾਂ ਦੇ ਵਿੱਚ ਚਾਹ ਹੀ ਠੰਡੀ ਹੋ ਗਈ।
ਕੋਈ ਗੱਲ ਨਹੀਂ ਮੰਮੀ, ਮੈਂ ਬਣਾ ਕੇ ਲੈ ਕੇ ਆਉਂਦੀ।
ਤੁਸੀਂ ਬੈਠੋ ਪ੍ਰੀਤ, ਮੈਂ ਬਣਾ ਕੇ ਲੈ ਕੇ ਆਉਂਦੀ ਹਾਂ।
ਨਹੀਂ ਦੀਦੀ, ਚਲੋ ਆਪਾਂ ਇਕੱਠੇ ਚੱਲਦੇ ਹਾਂ।
ਆ ਆਪਾਂ ਦੋਨੋਂ ਇਕੱਠੇ ਚਾਹ ਬਣਾ ਕੇ ਪੀਂਦੇ ਹਾਂ।
ਹੇ ਪਰਮਾਤਮਾ, ਸ਼ੁਕਰ ਹੈ ਦੋਵੇਂ ਹੱਸਦੀਆਂ ਖੇਡਦੀਆਂ ਰਹਿਣ, ਮੇਰੇ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ।